से सिविलियन ऑफिसर रिटायर हुआ हूँ और मेरी व्हाट्सएप पे, फेसबुक पे, यूट्यूब पे, वेबसाइट पे पाँच सौ से ज़्यादा पोएम्स हैं। तो मैं एक पोएम आपको पंजाबी में सुनाता हूँ जो मुस्कुराहट के बारे के हमने हंसते खेलते जीवन व्यतीत करना है।
ਬੱਲੇ ਬੱਲੇ ਬੱਲੇ।
ਇਹ ਜੋ ਅਬੂ ਧਾਬੀ ਦੇ ਵਿੱਚ ਮੰਦਰ ਹੈ, ਉਸ ਮੰਦਰ ਵੱਲ ਦੇਖਣ ਲਈ ਸਾਰੇ ਜਾ ਰਹੇ ਹਾਂ। ਇਹ ਮੰਦਰ ਅਬੂ ਧਾਬੀ ਦੇ ਵਿੱਚ ਸਤਾਈ ਏਕੜ ਦੇ ਵਿੱਚ ਬਣਿਆ ਹੋਇਆ ਹੈ ਤੇ ਇਹ ਸਾਰੀ ਜ਼ਮੀਨ ਇੱਥੋਂ ਦੇ ਰਾਜੇ ਨੇ ਡੋਨੇਟ ਕੀਤੀ ਹੈ, ਸਤਾਈ ਏਕੜ। ਇਸ ਦੇ ਵਿੱਚ ਮੰਦਰ ਬਣਿਆ ਹੋਇਆ ਹੈ। ਇਹ ਮੰਦਰ ਦੇਖਣ ਲਈ ਸਾਰੇ ਅੱਗੇ ਪਿੱਛੇ ਗਰੁੱਪ ਜਿਹੜਾ ਹੈ ਇਹ ਸਾਰਾ ਜਾ ਰਿਹਾ ਹੈ। Dubai ਵਿਖੇ ਹਿੰਦੂ ਟੈਂਪਲ, ਸਾਰੀ ਦੁਨੀਆ ਘੁੰਮ ਰਹੀ ਹੈ। ਮੈਂ ਵੀ ਬੱਸ ਦੇ ਵਿੱਚ ਅਬੂ ਧਾਬੀ ਤੋਂ ਵਾਪਸ Dubai ਜਾ ਰਹੇ ਹਾਂ ਅਤੇ ਇਹ ਜੋ ਰਸਤੇ ਨੇ
अभी जाना, अभी दो तीन जगह और जाना है।
ਅਬੂ ਧਾਬੀ ਤੋਂ Dubai ਦਾ ਰਸਤੇ ਦੇ ਵਿੱਚ ਬਿਲਡਿੰਗਾਂ ਹੀ ਬਿਲਡਿੰਗਾਂ, ਬਿਲਡਿੰਗਾਂ ਹੀ ਬਿਲਡਿੰਗਾਂ, ਕਮਾਲ ਹੈ।
इसके अंदर ऑफिस है। ये सी शेल से इंस्पायर होके बना है, सी शेल से, और इसके अंदर ऑफिस है। ये इसके अंदर जो ऑफिस है ये बाहर सिर्फ इस कंपनी के नहीं है, ये बाहर के जो कंपनीज हैं उनको भी ऑफिस के लिए स्पेस देते हैं, लेकिन सिर्फ और सिर्फ उन कंपनीज को जिनके पास उनके फील्ड में कोई इंटरनेशनल अवार्ड पड़ा हो, जिनको इंटरनेशनल अवार्ड मिला, सिर्फ उनको ऑफिस के लिए जगह देते, अदरवाइज नहीं देते। लाइट्स एंड सेंसर्स है। मस्जिद का जो लाइट लाइट सिस्टम है वो कनेक्ट है सीधा लूनर सिस्टम से। I hope lunar system सबको पता होगा, मून के साथ, चांद के साथ कनेक्ट है। मतलब क्या है इसका, अगर चांद बड़ा होगा तो लाइट्स बहुत शार्प होंगी, जैसे ही चांद मून जो है वो छोटा होता जाएगा तो छोटा होता जाएगा, वो लाइट्स जो है, जो ये जो लाइट्स इन पे गिरती है, जो पिलर्स के अंदर जो लाइट्स है, गोल्ड का मशीन मिलेगा, मतलब उसमें अपना कार्ड पंच करो, जितना गोल्ड चाहिए परचेज करो with certificate, only twenty four carat gold, gold coins, gold biscuit, gold bars. अच्छा, इसके अंदर एक स्पा है जो आपको फेशियल प्रोवाइड करते हैं। कैसा फेशियल? चौबीस कैरेट गोल्ड का फेशियल।
इतने बढ़िया लोग हैं कि सब एक दूसरे की एडजस्टमेंट को जानते हैं और उसे खुशियों में बदलना चाहते हैं। आप सब फूलों की तरह मुस्कुराते रहें, भंवरों की तरह टिमटिमाते रहें। पतझड़ का मौसम कितना भी आए, एक भी गम का पत्ता आपके जीवन में ना आए। इसी तरह हम।
से सिविलियन ऑफिसर रिटायर हुआ हूँ और मेरी व्हाट्सएप पे, फेसबुक पे, यूट्यूब पे, वेबसाइट पे पाँच सौ से ज़्यादा पोएम्स हैं। तो मैं एक पोएम आपको पंजाबी में सुनाता हूँ जो मुस्कुराहट के बारे के हमने हंसते खेलते जीवन व्यतीत करना है। तो ਪੰਜਾਬੀ ਸਮਝ ਆਏਗੀ ਸਾਰਿਆਂ ਨੂੰ? ਤਨ ਮਨ ਦਾ ਸ਼ੀਸ਼ਾ ਹੈ ਇਹ ਚਿਹਰਾ, ਤੇ ਸਾਹਮਣੇ ਰਹਿੰਦਾ ਏ ਖੁੱਲੀ ਕਿਤਾਬ ਵਾਂਗੂ। ਖੁਸ਼ੀ ਗਮੀ ਨੂੰ ਜ਼ਾਹਰ ਹੈ ਇਹ ਕਰਦਾ, ਪੂਰੀ ਤਰ੍ਹਾਂ ਹਿਸਾਬ ਕਿਤਾਬ ਵਾਂਗੂ। ਗਮ ਹੋਣ ਤੇ ਹੋ ਜਾਏ ਇਹ ਗੁੰਮਸੁੰਮ, ਖੁਸ਼ੀ ਹੋਵੇ ਤਾਂ ਖਿੜੇ ਗੁਲਾਬ ਵਾਂਗੂ। ਅੱਖਾਂ ਚਮਕਣ ਤੇ ਗੱਲਾਂ ਬਾਹਰ ਆਵਣ, ਮੱਥਾ ਚਮਕਦਾ ਉਦੋਂ ਵੀ ਸਾਰੇ।
ਬੱਲੇ ਬੱਲੇ ਬੱਲੇ।
ਤੇ ਚਿਹਰੇ ਉੱਤੇ ਮੁਸਕਰਾਹਟ ਦਿਖਾਈ ਦਿੰਦੀ, ਮਿੱਠੇ ਮਿੱਠੇ ਜਦ ਬੋਲ ਕੋਈ ਬੋਲਦਾ ਹੈ, ਜੈਸੇ ਸਲਮਾਨ ਬੋਲ ਰਿਹਾ ਹੈ, ਚਿਹਰੇ ਉੱਤੇ ਮੁਸਕਰਾਹਟ ਦਿਖਾਈ ਦਿੰਦੀ। ਮਿੱਠੇ ਮਿੱਠੇ ਜਦ ਬੋਲ ਕੋਈ ਬੋਲਦਾ ਹੈ, ਅੰਗ ਅੰਗ ਜਦ ਵਜਦ ਦੇ ਵਿੱਚ ਹੁੰਦਾ ਹੈ, ਬੋਲ ਬੋਲ ਅੰਦਰ ਰਸ ਘੋਲਦਾ ਹੈ। ਬੜੀ ਸਹਿਜ ਅਵਸਥਾ ਦੇ ਵਿੱਚ ਰਹਿ ਕੇ ਬੋਲ ਬੋਲਣ ਤੋਂ ਪਹਿਲਾਂ ਉਹ ਤੋਲਦਾ ਏ। ਹਰ ਪਲ ਮੁਸਕਰਾ ਕੇ ਹੈ ਜਿਉਂਦਾ, ਦੁੱਖਾਂ ਵਿੱਚ ਵੀ ਕਦੇ ਨਾ ਡੋਲਦਾ ਏ। ਹਰ ਪਲ ਮੁਸਕਰਾ ਕੇ ਹੈ ਜਿਉਂਦਾ, ਦੁੱਖਾਂ ਵਿੱਚ ਵੀ ਕਦੇ ਨਾ ਡੋਲਦਾ ਏ। ਤੇ ਸਭ ਤੋਂ ਚੰਗੀ ਦਵਾਈ ਇਹ ਸਿਹਤ ਦੇ ਲਈ, ਸਭ ਤੋਂ ਚੰਗੀ ਦਵਾਈ ਇਹ ਸਿਹਤ ਦੇ ਲਈ, ਇਸ ਨਾਲ ਕਈ ਬਿਮਾਰੀਆਂ ਲਹਿੰਦੀਆਂ ਨੇ। ਜਿੱਥੇ ਹੁੰਦੀ ਮੁਸਕਰਾਹਟ ਦੀ ਫਸਲ ਪੈਦਾ, ਉਸ ਘਰ ਵਿੱਚ ਬਰਕਤਾਂ ਰਹਿੰਦੀਆਂ ਨੇ। ਜਿੱਥੇ ਹੁੰਦੀ ਮੁਸਕਰਾਹਟ ਦੀ ਫਸਲ ਪੈਦਾ, ਸਲਮਾਨ ਜੀ, ਉਸ ਘਰ ਵਿੱਚ ਬਰਕਤਾਂ ਰਹਿੰਦੀਆਂ ਨੇ। ਚੜ੍ਹਦੀ ਕਲਾ ਉਸ ਘਰ ਜ਼ਰੂਰ ਰਹਿੰਦੀ, ਢਹਿੰਦੀ ਕਲਾ ਦੀਆਂ ਕੰਧਾਂ ਢਹਿੰਦੀਆਂ ਨੇ। ਔਰ ਰੱਬੀ ਰਹਿਮਤਾਂ ਦਾ ਚਿਰਾਗ ਜਗਦਾ, ਸੱਤੇ ਖੈਰਾਂ ਹੀ ਝੋਲੀ ਵਿੱਚ ਪੈਂਦੀਆਂ ਨੇ। ਰੱਬੀ ਰਹਿਮਤਾਂ ਦਾ ਚਿਰਾਗ ਜਗਦਾ, ਸੱਤੇ ਖੈਰਾਂ ਹੀ ਝੋਲੀ ਵਿੱਚ ਪੈਂਦੀਆਂ ਨੇ। ਤੇ ਖਿੜੇ ਮੱਥੇ ਜਦ ਡਾਕਟਰ ਹੈ ਹਾਲ ਪੁੱਛਦਾ, ਅੱਧਾ ਰੋਗ ਤਦ ਰੋਗੀ ਦਾ ਦੂਰ ਹੁੰਦਾ ਹੈ। ਸੇਵਾ ਕਰਦੀਆਂ ਨਰਸਾਂ ਮੁਸਕਰਾ ਕੇ ਤੇ ਤੇ ਇਸ ਦਾ ਰੋਗੀ ਤੇ ਅਸਰ ਜ਼ਰੂਰ ਹੁੰਦਾ ਹੈ। ਖੁਸ਼ੀ ਵੰਡਣ ਨਾਲ ਦੂਣ ਸਵਾਈ ਹੁੰਦੀ ਤੇ ਇਹਦੇ ਮਿਲਣ ਨਾਲ ਦੂਜਾ ਮਖਮੂਰ ਹੁੰਦਾ ਹੈ। ਰੂਹ ਤਾਈਂ ਹੈ ਇਹ ਸਕੂਨ ਦਿੰਦੀ, ਖੁਸ਼ ਰਹਿਣ ਲਈ ਬੰਦਾ ਮਜਬੂਰ ਹੁੰਦਾ ਹੈ। ਤੋ ਚਿੰਤਾ ਚਿਖਾ ਬਰਾਬਰ ਹੈ ਕਹਿਣ ਲੋਕੀ, ਚਿੰਤਾ ਚਿਖਾ ਬਰਾਬਰ ਹੈ ਕਹਿਣ ਲੋਕੀ, ਆਪਣੇ ਆਪ ਨੂੰ ਚਿੰਤਾ ਤੋਂ ਦੂਰ ਰੱਖੀਏ। ਗੁਰੂ ਬਾਣੀ ਦਾ ਆਸਰਾ ਲੈ ਕੇ ਤੇ ਤਨ ਮਨ ਤਾਈਂ ਹਰਦਮ ਨੂਰੋ ਨੂਰ ਰੱਖੀਏ। ਚੜ੍ਹਦੀ ਕਲਾ ਦਾ ਪੱਲਾ ਨਾ ਕਦੇ ਛੱਡੀਏ, ਢਹਿੰਦੀ ਕਲਾ ਤਾਈਂ ਚਕਨਾ ਚੂਰ ਰੱਖੀਏ। ਭਾਵੇਂ ਕਿੰਨੇ ਵੀ ਭੈੜੇ ਹਾਲਾਤ ਹੋਵਣ, ਚਿਹਰੇ ਉੱਤੇ ਮੁਸਕਰਾਹਟ ਜ਼ਰੂਰ ਰੱਖੀਏ।